ਮਾਂ ਬਾਪ ਵੀ ਨਹੀਂ ਬੱਚਿਆਂ ਨੂੰ ਟਾਈਮ ਦੇ ਸਕਦੇ, ਸਮਾਂ ਦਿੰਦੇ, ਦਾਦਾ ਦਾਦੀ ਕੋਲ ਰਹਿੰਦੇ ਨਹੀਂ ਹੈਗੇ, ਕਿ ਬੱਚੇ ਜਿਹੜੇ ਹੈ ਸਿੱਖਿਆ ਕਿੱਥੋਂ ਲੈਣ?
ਹੂੰ।
ਪਾਣੀ ਖਰਾਬ ਕਰਤਾ, ਦੁੱਧ ਸਾਡਾ ਮਿਲਾਵਟ ਵਾਲਾ ਮਿਲ ਰਿਹਾ। ਮਤਲਬ ਇੰਨੀਆਂ ਜ਼ਿਆਦਾ ਬੁਰਾਈਆਂ ਨੇ, ਰੇਪ ਹੋ ਰਹੇ ਨੇ, ਕੋਈ ਇੱਜ਼ਤ ਨਹੀਂ ਹੈ ਕੁੜੀਆਂ ਦੀ। ਤੋ ਇੰਨੀਆਂ ਜਿਹੜੀਆਂ ਬੁਰਾਈਆਂ ਦਾ ਜਿਹੜਾ ਜਨਮ ਹੈ ਕਿੱਥੋਂ ਹੁੰਦਾ ਹੈ? ਨੈਤਿਕ ਕਦਰਾਂ ਕੀਮਤਾਂ ਨਾ ਹੋਣ ਕਰਕੇ। ਅਤੇ ਭਗਤ ਜੀ ਨੇ ਮਤਲਬ ਮਰੀਜ਼ਾਂ ਦੀ ਸੇਵਾ ਨਹੀਂ ਕੀਤੀ, ਰੱਬ ਦੀ ਸੇਵਾ ਕੀਤੀ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Charcha tv ਦੇ ਵਿੱਚ ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਪਿੰਗਲਵਾੜੇ ਦੇ ਮੁੱਖ ਸੇਵਾਦਾਰ ਇੰਦਰਜੀਤ ਕੌਰ ਜੀ ਨਾਲ, ਜਿਹੜੇ ਕਿ ਇੱਕ ਉਹਨਾਂ ਮਰੀਜ਼ਾਂ ਦਾ, ਉਹਨਾਂ ਪੇਸ਼ੈਂਟ ਦਾ ਧਿਆਨ ਰੱਖਦੇ ਆ ਜਿਨ੍ਹਾਂ ਨੂੰ ਉਹਨਾਂ ਦੇ ਘਰ ਦੇ ਵੀ ਨਹੀਂ ਸੰਭਾਲਦੇ ਨੇ। ਇਹ ਸੇਵਾ ਇਸ ਤੋਂ ਪਹਿਲਾਂ ਭਗਤ ਪੂਰਨ ਸਿੰਘ ਜੀ ਸੰਭਾਲਦੇ ਹੁੰਦੇ ਸੀਗੇ। ਗੱਲ ਕਰਦੇ ਆ ਇੰਦਰਜੀਤ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਇੰਦਰਜੀਤ ਕੌਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੁਸੀਂ ਅੱਜ ਇੱਥੇ ਲੁਧਿਆਣੇ ਦੇ ਵਿੱਚ ਆਏ ਹੋ। ਜਿਸ ਤਰ੍ਹਾਂ ਕਿ ਆਪਾਂ ਮੇਨ ਦੇਖੀਏ, ਪਰਿਵਾਰਾਂ ਦੇ ਵਿੱਚ ਇੱਕ ਯੂਨਿਟੀ ਘਟਦੀ ਜਾ ਰਹੀ ਆ, ਪਰਿਵਾਰ ਅਲੱਗ-ਅਲੱਗ ਹੁੰਦੇ ਜਾ ਰਹੇ ਨੇ, ਤੋਂ ਉਹਨਾਂ ਵਿੱਚ ਬੱਚਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਫਰਕ ਆਉਂਦਾ ਦਿਖਾਈ ਦੇ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਤੁਸੀਂ?
ਦੇਖੋ, ਜਿੰਨੀਆਂ ਵੀ ਦੁਨੀਆ ਦੇ ਵਿੱਚ ਬੁਰਾਈਆਂ ਨੇ, ਉਹਦਾ ਜਿਹੜਾ ਜਨਮ ਹੈ ਨਾ, ਨੈਤਿਕ ਕਦਰਾਂ ਕੀਮਤਾਂ ਨਾ ਹੋਣ ਕਰਕੇ ਹੀ ਹੈਗਾ।
ਹਾਂਜੀ।
ਕਿਉਂਕਿ ਮਾਂ ਬਾਪ ਵੀ ਨਹੀਂ ਬੱਚਿਆਂ ਨੂੰ ਟਾਈਮ ਦੇ ਸਕਦੇ, ਸਮਾਂ ਦਿੰਦੇ, ਦਾਦਾ ਦਾਦੀ ਕੋਲ ਰਹਿੰਦੇ ਨਹੀਂ ਹੈਗੇ, ਕਿ ਬੱਚੇ ਜਿਹੜੇ ਹੈ ਸਿੱਖਿਆ ਕਿੱਥੋਂ ਲੈਣ?
ਹੂੰ।
ਮਾਂ ਬਾਪ ਆਪਣੇ ਰੁਝੇਵਿਆਂ 'ਚ, ਦੋ ਮਾਂ ਬਾਪ ਨੌਕਰੀ ਕਰਦੇ, ਥੱਕੇ ਟੁੱਟੇ ਘਰ ਆਉਂਦੇ ਆ, ਸਮਾਂ ਹੈ ਨਹੀਂ ਬੱਚਿਆਂ ਵਾਸਤੇ, ਅਤੇ ਬੱਚਿਆਂ ਨੂੰ ਕਿਵੇਂ ਸਿਖਾਇਆ ਜਾਵੇ?
ਹੂੰ। ਹੂੰ। ਜੀ।
ਇਸ ਕਰਕੇ ਸਾਡਾ ਜਿਹੜਾ ਸਮਾਜ ਹੈ ਉਹ ਖਰਾਬ ਹੋ ਰਿਹਾ। ਜਿਹੜੇ ਸਾਰੀਆਂ ਬੁਰਾਈਆਂ ਨੇ, ਰੇਪ ਹੋ ਰਹੇ ਨੇ, ਕਈ ਕੁਛ ਹੋ ਰਿਹਾ, ਬਾਹਰ ਧਾੜ ਹੋ ਰਹੀ ਹੈ, ਲੁੱਟ ਖੋਹ ਹੈ, ਘਰ 'ਚ ਇੱਕ ਦੂਜੇ ਨੂੰ ਮਾਰਿਆ ਜਾ ਰਿਹਾ, ਪਾਣੀ ਖਰਾਬ ਕਰਤਾ, ਦੁੱਧ ਸਾਡਾ ਮਿਲਾਵਟ ਵਾਲਾ ਮਿਲ ਰਿਹਾ।
ਹੂੰ।
ਮਤਲਬ ਇੰਨੀਆਂ ਜ਼ਿਆਦਾ ਬੁਰਾਈਆਂ ਨੇ, ਰੇਪ ਹੋ ਰਹੇ ਨੇ, ਕੋਈ ਇੱਜ਼ਤ ਨਹੀਂ ਹੈ ਕੁੜੀਆਂ ਦੀ। ਤੋ ਇੰਨੀਆਂ ਜਿਹੜੀਆਂ ਬੁਰਾਈਆਂ ਦਾ ਜਿਹੜਾ ਜਨਮ ਹੈ ਕਿੱਥੋਂ ਹੁੰਦਾ ਹੈ? ਨੈਤਿਕ ਕਦਰਾਂ ਕੀਮਤਾਂ ਨਾ ਹੋਣ ਕਰਕੇ। ਅਤੇ ਇਸ ਕਰਕੇ ਜਿਹੜਾ ਸਰਦਾਰ ਸਿੰਘ ਜੌਹਲ ਜੀ ਨੇ ਇਹ ਸ਼ੁਰੂ ਕੀਤਾ ਕੰਮ, ਬੱਚਿਆਂ ਨੂੰ ਨੈਤਿਕ ਕਦਰਾਂ ਕੀਮਤਾਂ ਸਿਖਾਉਣ।
ਹੂੰ।
ਪਰ ਉਸ ਤੋਂ ਪਹਿਲਾਂ ਜ਼ਰੂਰੀ ਹੈ ਕਿ ਸਾਨੂੰ ਅਧਿਆਪਕਾਂ ਨੂੰ ਇਸ ਲਈ ਟ੍ਰੇਨ ਕਰਨਾ ਚਾਹੀਦਾ, ਤਾਂ ਹੀ ਬੱਚਿਆਂ ਨੂੰ ਉਹ ਨੈਤਿਕ ਕਦਰਾਂ ਕੀਮਤਾਂ ਸਿਖਾਉਣਗੇ।
ਜਿਸ ਤਰ੍ਹਾਂ ਕਿ ਤੁਸੀਂ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਦੱਸੀ ਹੈ ਕਿ ਸਭ ਆਪਣੇ ਪਰਿਵਾਰਾਂ ਵਿੱਚ ਵੀ ਏਕਾ ਨਹੀਂ ਰਿਹਾ ਹੈਗਾ ਔਰ ਸਮਾਜ ਵਿੱਚ ਵੀ ਬੜੀ ਗੰਦਗੀ ਫੈਲ ਚੁੱਕੀ ਹੈਗੀ ਆ। ਜਿਹੜੀਆਂ ਲੜਕੀਆਂ ਕੰਮ ਤੇ ਜਾਂਦੀਆਂ ਨਾ, ਉਹਨਾਂ ਦੇ ਪ੍ਰਤੀ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੀ ਸੋਚ ਵੀ ਬਹੁਤ ਹੀ ਛੋਟੀ ਹੁੰਦੀ ਜਾ ਰਹੀ ਹੈ। ਤੁਸੀਂ ਉਹਨਾਂ ਮਾਂ-ਬਾਪ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਦੇ ਬੱਚੇ ਦੂਸਰਿਆਂ ਦੀਆਂ ਧੀਆਂ ਭੈਣਾਂ ਵੱਲ ਗਲਤ ਨਿਗਾਹ ਰੱਖਦੇ ਹੈਗੇ ਆ, ਤਾਂ ਜੋ ਆਹ ਆਪਣੇ ਲੜਕਿਆਂ ਨੂੰ, ਆਪਣੇ ਬੱਚਿਆਂ ਨੂੰ ਉਹਨਾਂ ਦੇ ਲਈ ਇੱਕ ਇੱਜ਼ਤ ਦੀ ਨਿਗਾਹ ਨਾਲ ਦੇਖਣ, ਕਿਉਂਕਿ ਉਹਨਾਂ ਦੇ ਘਰ ਵੀ ਆਪਣੀਆਂ ਧੀਆਂ ਭੈਣਾਂ ਹੈਗੀਆਂ, ਉਹਨਾਂ ਦੇ ਵਾਸਤੇ ਵੀ ਇੱਕ ਛੋਟਾ ਜਿਹਾ ਇੱਕ ਮੈਸੇਜ ਕਰ ਦਿਓ ਜਰਾ।
ਇਹ ਛੋਟਾ ਜਿਹਾ ਨਹੀਂ ਹੈਗਾ ਤੇ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਦਰਾਂ ਕੀਮਤਾਂ ਇੰਨੀਆਂ ਸਿਖਾ ਦਿਓ ਕਿ ਘਰ ਵਿੱਚ ਕਿਵੇਂ ਵੱਡਿਆਂ ਦੀ ਇੱਜ਼ਤ ਕਰਨੀ ਹੈ, ਭੈਣਾਂ ਦਾ ਕਿਵੇਂ ਸਤਿਕਾਰ ਕਰਨਾ।
ਜੀ।
ਜਿਹਦੀ ਆਪਣੀ ਭੈਣ ਹੈ, ਉਹ ਦੂਜੇ ਦੀ ਭੈਣ ਨੂੰ ਕਿਵੇਂ ਛੇੜ ਸਕਦਾ? ਜੇ ਪਿਆਰ ਹੀ ਨਹੀਂ ਹੁੰਦਾ ਆਪਸ ਵਿੱਚ ਭੈਣ ਭਰਾਵਾਂ ਦਾ, ਤਾਂ ਹੀ ਘਰ ਜਿਹੜਾ ਮੁੰਡਾ ਹੈ ਉਹ ਦੂਜੇ ਦੀ ਭੈਣ ਨੂੰ ਛੇੜ ਸਕਦਾ। ਜੇ ਆਪਣੀ ਭੈਣ ਲਈ ਪਿਆਰ ਕਰਦਾ ਹੋਵੇ ਤਾਂ ਕਦੇ ਵੀ ਨਾ ਛੇੜੇ। ਤਾਂ ਇਸ ਕਰਕੇ ਇਹ ਜ਼ਰੂਰੀ ਹੈ ਕਿ ਅਸੀਂ ਮਾਂ ਬਾਪ ਜਿਹੜੇ ਨੇ ਵੱਧ ਤੋਂ ਵੱਧ ਸਮਾਂ ਆਪਣੇ ਬੱਚਿਆਂ ਨੂੰ ਦੇਣ ਅਤੇ ਜਿਹੜੀਆਂ ਸਾਡੇ ਮਹਾਂਪੁਰਖਾਂ ਨੇ ਕੰਮ ਕੀਤੇ ਨੇ ਉਹਨਾਂ ਬਾਰੇ ਦੱਸਣ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਪਰਾਇਆ ਨਾਨਕਾ ਉਹ ਰੁੱਸ ਗਾਏ, ਤਾਂ ਕਰਪਸ਼ਨ ਹੀ ਖਤਮ ਹੋ ਜਾਵੇ ਜੇ ਬੱਚਿਆਂ ਨੂੰ ਇਹ ਗੱਲ ਸਿਖਾਈ ਜਾਵੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ, ਅਵਰ ਕਾਜ ਤੇਰੀ ਕਿਤੇ ਨਾ ਕਾਮ, ਸਾਧ ਸੰਗਤ ਭਜ ਕੇਵਲ ਨਾਮ। ਨਾਮ ਭਜਨ ਤੋਂ ਕੀ ਮਤਲਬ ਹੁੰਦਾ? ਨਾਮ ਭਜਨ ਤੋਂ ਮਤਲਬ ਕਿ ਜੋ ਸਿੱਖਿਆਵਾਂ ਸਾਨੂੰ ਗੁਰਬਾਣੀ ਦਿੰਦੀ ਹੈ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੁਹਾਡਾ ਹੰਕਾਰ ਖਤਮ ਹੋ ਜਾਵੇ। ਅਸੀਂ ਸਾਰਿਆਂ ਦੇ ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਈ। ਉਹੀ ਜੋਤ ਸਾਰਿਆਂ 'ਚ ਵੱਸਦੀ ਹੈ, ਤਾਂ ਹੀ ਅਸੀਂ ਤੁਰੇ ਫਿਰਦੇ ਹਾਂ। ਬਿਨਾਂ ਉਸ ਜੋਤ ਤੋਂ ਤਾਂ ਅਸੀਂ ਡੈਡ ਹੁੰਦੇ, ਮਰ ਜਾਂਦੇ ਹਾਂ। ਅਤੇ ਜੋਤ ਸਾਰੇ ਬਨਸਪਤੀ ਵਿੱਚ ਵੀ, ਇਨਸਾਨਾਂ 'ਚ ਵੀ, ਸਾਰੇ ਪਾਸੇ ਹੈ, ਜਾਨਵਰਾਂ 'ਚ ਵੀ, ਪੰਛੀਆਂ 'ਚ ਵੀ। ਇਸ ਕਰਕੇ ਸਿਰਫ ਇਕੱਲੇ ਇਨਸਾਨਾਂ ਦਾ ਨਹੀਂ, ਭਗਤ ਜੀ ਨੇ ਤਾਂ ਵਾਤਾਵਰਨ ਦਾ ਵੀ ਉਨਾ ਹੀ ਫਿਕਰ ਕੀਤਾ ਅਤੇ ਬਨਸਪਤੀ ਦਾ ਵੀ ਉਨਾ ਹੀ ਫਿਕਰ ਕੀਤਾ। ਤਾਂ ਸਾਰਿਆਂ ਦੇ ਵਿੱਚ ਸਾਨੂੰ ਉਹਦੀ ਜੋਤ ਦੇਖ ਕੇ, ਅਤੇ ਭਗਤ ਜੀ ਨੇ ਮਤਲਬ ਮਰੀਜ਼ਾਂ ਦੀ ਸੇਵਾ ਨਹੀਂ ਕੀਤੀ, ਰੱਬ ਦੀ ਸੇਵਾ ਕੀਤੀ, ਕਿਉਂਕਿ ਉਹ ਸਾਰਿਆਂ ਨੂੰ ਰੱਬ ਨਜ਼ਰ ਆਉਂਦਾ ਸੀ ਉਹਨਾਂ ਨੂੰ ਸਾਰਿਆਂ ਵਿੱਚ।
ਜੀ ਮਾਤਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਚੈਨਲ ਤੇ ਆ ਕੇ ਬਹੁਤ ਵਧੀਆ ਵਿਚਾਰ ਦੱਸੇ। ਇਹ ਸੀਗੇ ਅੰਮ੍ਰਿਤਸਰ ਪਿੰਗਲਵਾੜੇ ਦੇ ਮੁੱਖ ਸੇਵਾਦਾਰ ਮਾਤਾ ਇੰਦਰਜੀਤ ਕੌਰ ਜੀ, ਜਿਨ੍ਹਾਂ ਦਾ ਇਹੀ ਕਹਿਣਾ ਸੀਗਾ ਕਿ ਸਾਨੂੰ ਸਾਡੀਆਂ ਕਦਰਾਂ ਕੀਮਤਾਂ ਦੀ ਬਹੁਤ ਹੀ ਤਰੀਕੇ ਦੇ ਨਾਲ ਸਾਨੂੰ ਅੱਗੇ ਸਭ ਸੰਭਾਲ ਕਰਨੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਆਪਣੀ ਫੈਮਿਲੀ ਦੇ ਵਿੱਚ ਦੱਸਣਾ ਚਾਹੀਦਾ ਹੈ ਦੂਸਰਿਆਂ ਦੀ ਰਿਸਪੈਕਟ ਕਿਸ ਤਰ੍ਹਾਂ ਕਰਨੀ। ਭਗਤ ਪੂਰਨ ਸਿੰਘ ਜੀ ਜਿੱਥੇ ਗਰੀਬਾਂ ਦੀ, ਬੇਚਾਰ ਬੇਚਾਰੇ ਔਰ ਲਾਚਾਰ ਪਰਸਨ ਦੀ ਸੇਵਾ ਕਰਦੇ ਸੀ, ਦੀਨ ਦੁਖੀਆਂ ਦੀ ਸੇਵਾ ਫ੍ਰੀ ਆਫ ਕਾਸਟ ਕਰਦੇ ਸੀਗੇ, ਹੁਣ ਉਹਨਾਂ ਦੀ ਸੇਵਾ ਸਾਂਭ ਸੰਭਾਲ ਮਾਤਾ ਇੰਦਰਜੀਤ ਕੌਰ ਜੀ ਕਰ ਰਹੇ ਨੇ।